ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਹੈ ਜਿਹੜੀ ਉਹ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਕਰਾਂਗੇ, ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਇੱਕ ਲੇਖਾ ਜੋਖਾ ਬਣਾ ਕੇ ਸੈਂਟਰ ਨੂੰ ਭੇਜ ਦਿੱਤਾ ਹੈ, ਪਰ ਇਸ ਲੇਖੇ ਜੋਖੇ ਤੇ ਸੈਂਟਰ ਕਿਸ ਤਰ੍ਹਾਂ ਅਸਰ ਕਰੇਗਾ, ਕਰੇਗਾ ਵੀ ਜਾਂ ਨਹੀਂ ਕਰੇਗਾ, ਇਹ ਵੱਡਾ ਸਵਾਲ ਹੈ। ਇਸ ਤੋਂ ਇਲਾਵਾ ਗੱਲ ਹੈ ਜਿਹੜੀ ਕੁਝ ਇੰਟਰਨੈਸ਼ਨਲ ਪੱਧਰ ਦੀ ਵੀ ਕਰਾਂਗੇ, ਕਿਉਂਕਿ ਟਰੰਪ ਹੁਣੀ ਇਸ ਸਮੇਂ ਕਾਫੀ ਜ਼ਿਆਦਾ ਸਰਗਰਮ ਨੇ। ਸਮੇਂ-ਸਮੇਂ ਤੇ ਟੈਰਿਫ ਦੀਆਂ ਧਮਕੀਆਂ ਸੀ ਜਿਹੜੀਆਂ ਉਹਨਾਂ ਦੀਆਂ, ਉਹ ਅਮਲੀ ਜਾਮੇ ਦੇ ਰੂਪ 'ਚ ਬਦਲ ਗਈਆਂ ਤੇ ਉਹਨਾਂ ਨੇ ਹੁਣ ਚੀਨ ਨੂੰ ਵੀ ਇੱਕ ਧਮਕੀ ਦੇ ਦਿੱਤੀ ਹੈ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਵਿਸ਼ੇ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਮਹਿਤਾਬੁਦੀਨ ਜੀ। ਮਹਿਤਾਬ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਮਹਿਤਾਬ ਜੀ, ਗੱਲ ਇਹੀ ਕਰਾਂਗੇ ਕਿ ਪੰਜਾਬ ਨੇ ਕੇਂਦਰ ਨੂੰ ਹਾਲੇ ਤੱਕ ਕਹਿੰਦੇ ਕੋਈ ਰਾਹਤ ਹੈ ਜਿਹੜੀ ਕੇਂਦਰ ਨੇ ਨਹੀਂ ਦਿੱਤੀ ਪੰਜਾਬ ਨੂੰ। ਪਿਛਲੇ ਦਿਨਾਂ 'ਚ ਚਰਚਾ ਛਿੜੀ ਸੀ ਕਿ ਪੰਜਾਬ ਸਹੀ ਤਰੀਕੇ ਨਾਲ ਲੇਖਾ ਜੋਖਾ ਨਹੀਂ ਦੇ ਪਾ ਰਿਹਾ ਕੇਂਦਰ ਨੂੰ, ਵੀ ਨੁਕਸਾਨ ਕਿੰਨਾ ਕੁ ਹੋਇਆ। ਸੋ ਹੁਣ ਜਿਹੜਾ ਲੇਖਾ ਜੋਖਾ ਦਿੱਤਾ, ਇੱਕ ਯਾਦ ਪੱਤਰ ਭੇਜਿਆ ਗਿਆ ਪੰਜਾਬ ਵੱਲੋਂ, ਜਿਸ ਦੇ ਵਿੱਚ 13,832 ਕਰੋੜ ਰੁਪਏ ਦਾ ਰਾਹਤ ਪੈਕੇਜ ਮੰਗਿਆ ਗਿਆ। ਹੁਣ ਸਵਾਲ ਇਹ ਹੈ ਕਿ 1600 ਕਰੋੜ ਰੁਪਏ ਪੰਜਾਬ ਦਾ ਤਾਂ ਪਹਿਲਾਂ ਵਾਲਾ ਨਹੀਂ ਆਇਆ। ਕੀ ਲੱਗਦਾ ਹੈ, ਯਾਦ ਪੱਤਰ ਯਾਦ ਦਿਵਾਏਗਾ ਕੁਝ?
ਜੀ ਪ੍ਰਭ ਜੀ, ਐਕਚੁਅਲੀ ਪਤਾ ਕੀ ਹੈਗਾ, ਤੁਸੀਂ ਦੇਖੋ ਸਾਡੇ ਸੀਐਮ ਸਾਹਿਬ ਮੁੱਖ ਮੰਤਰੀ ਭਗਵੰਤ ਮਾਨ ਜੀ 10 ਦਿਨ ਪਹਿਲਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲ ਕੇ ਆਏ ਸੀਗੇ ਤੇ ਸਾਰੀ ਦੱਸੀ ਸੀ ਉੱਥੇ 13,832 ਕਰੋੜ ਜਿੰਨਾ ਵੀ ਸੀਗਾ, ਜੋ ਵੀ ਫਿਗਰ ਹੈਗੀ ਹੈ। ਸ਼ਾਇਦ ਇਸ ਤੋਂ ਇਲਾਵਾ 20,000 ਕਰੋੜ ਤੱਕ ਦਾ ਵੀ ਜਿਹੜਾ ਨੁਕਸਾਨ ਦਾ ਅਨੁਮਾਨ ਲਾਇਆ ਜਾ ਰਿਹਾ ਹੈ, ਲੇਕਿਨ ਹਾਲੇ ਤੱਕ ਇੱਕ ਪੈਸਾ ਨਹੀਂ ਦਿੱਤਾ। ਤੁਸੀਂ ਦੇਖੋ, ਹਾਲੇ 2-3 ਦਿਨ ਪਹਿਲਾਂ ਪੀਐਮ ਸਾਹਿਬ ਨੇ 63,000 ਕਰੋੜ ਬਿਹਾਰ ਨੂੰ ਜਾਰੀ ਕੀਤਾ ਸੀ, ਲੇਕਿਨ ਸਾਡੇ ਇੱਥੇ ਨਹੀਂ ਆਇਆ। ਪਿਛਲੇ ਸਾਲ ਉਹਨਾਂ ਨੂੰ 60,000 ਕਰੋੜ ਜਾਰੀ ਕੀਤਾ ਗਿਆ। ਸਾਡੇ ਅਜੇ ਲੇਖੇ ਜੋਖੇ ਹੋ ਰਹੇ ਨੇ। ਸਾਡੇ ਅਜੇ ਤੱਕ 1600 ਕਰੋੜ ਦਾ ਐਲਾਨ ਕੀਤਾ ਸੀ 9 ਸਤੰਬਰ ਨੂੰ ਜਦੋਂ ਪੀਐਮ ਸਾਹਿਬ ਆਏ ਸੀ, ਪਰ ਹਾਲੇ ਤੱਕ ਕੋਈ ਵੀ ਨਹੀਂ ਦਿੱਤਾ। ਉਹਦਾ ਵੀ ਅੱਗੇ ਕੇਂਦਰੀ ਰਾਜ ਮੰਤਰੀ ਆਏ ਸੀਗੇ, ਉਹਨਾਂ ਨੇ ਕਿਹਾ ਵੀ ਇਹ ਤਾਂ ਸਿੱਧਾ ਅਸੀਂ ਕਿਸਾਨਾਂ ਦੇ ਖਾਤੇ 'ਚ ਹੀ ਪਾਵਾਂਗੇ, ਤੇ ਇੱਦਾਂ ਦਾ ਉਹਨਾਂ ਨੇ ਬਿਆਨ ਦਿੱਤਾ ਸੀਗਾ। ਇਹ ਜਿਹੜੀ ਸੈਂਟਰ ਗਵਰਨਮੈਂਟ ਔਰ ਪੰਜਾਬ ਸਰਕਾਰ ਦੀ ਜਿਹੜੀ ਆਪਸੀ ਟੱਸਲਬਾਜ਼ੀ ਹੈ, ਆਪਸੀ ਖਿੱਚੋਤਾਣ ਹੈ, ਇਹਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਵਾਸੀ ਨੇ ਉਹ ਅਸਰ ਅੰਦਾਜ਼ ਹੋ ਰਿਹਾ। ਹੁਣ ਤੁਸੀਂ ਦੇਖੋ ਵੀ ਕਿੰਨਾ ਨੁਕਸਾਨ ਹੋਇਆ ਸਾਡੇ ਜਿਹੜੇ ਸਰਹੱਦੀ ਇਲਾਕੇ ਨੇ, ਹੜ੍ਹਾਂ ਕਿੰਨਾ ਨੁਕਸਾਨ ਪਹੁੰਚਾਇਆ, ਹਾਲੇ ਤੱਕ ਉਹਨਾਂ ਤੱਕ ਕੋਈ ਰਾਹਤ ਨਹੀਂ ਮਿਲ ਸਕੀ ਹੈ। ਤੇ ਇਹ ਹੁਣ ਮੰਗ ਪੱਤਰ ਜਿਹੜਾ ਦਿੱਤਾ ਹੈ, ਜਿਹਨੂੰ ਯਾਦ ਪੱਤਰ ਕਹਿੰਦੇ ਆਪਾਂ, ਮੈਮੋਰੈਂਡਮ ਦਿੱਤਾ ਹੈ, ਤੇ ਆਸ ਕੀਤੀ ਜਾ ਸਕਦੀ ਹੈ ਵੀ ਇਹਦੇ ਉੱਪਰ ਕੋਈ ਅਮਲ ਛੇਤੀ ਤੋਂ ਛੇਤੀ ਹੋਵੇ, ਜੇ ਉਸ ਤਰ੍ਹਾਂ ਹੀ ਹੋਵੇ ਜਿਵੇਂ ਕਿ ਤੁਸੀਂ ਦੇਖਿਆ ਹੋਣਾ ਜਦੋਂ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਸੀ ਪਿਛਲੇ 10 ਕੁ ਦਿਨ ਪਹਿਲਾਂ, 12 ਦਿਨ ਪਹਿਲਾਂ, ਤਾਂ ਉੱਥੇ ਤੁਰੰਤ ਰਾਹਤ ਪਹੁੰਚ ਗਈ ਸੀ।
ਹੂੰ ਜੀ ਹਾਂਜੀ ਹਾਂਜੀ।
ਉੱਥੇ ਕੋਈ ਰਿਪੋਰਟ ਤਿਆਰ ਨਹੀਂ ਕੀਤੀ ਸਰਕਾਰ ਨੇ।
ਹੂੰ
ਪਰ ਸਾਨੂੰ ਹੀ ਕਿਉਂ, ਪੰਜਾਬ ਸਰਕਾਰ ਨੂੰ ਹੀ ਕਿਉਂ ਇਹੋ ਜਿਹੀਆਂ ਜਿਹੜੀਆਂ ਖਾਨਾ ਪੂਰਤੀਆਂ ਕਰਨ ਵਾਸਤੇ ਕਲਰਕੀ ਵਾਲੀਆਂ ਉਹ ਕਿਉਂ ਕਹੀਆਂ ਜਾਂਦੀਆਂ ਨੇ, ਇਹ ਸਵਾਲ ਉੱਠਦਾ ਹੈ।
ਹੂੰ ਜੀ ਬਿਲਕੁਲ। ਮਹਿਤਾਬ ਜੀ, ਅੱਗੇ ਗੱਲ ਕਰਾਂਗੇ ਟਰੰਪ ਹੁਣਾਂ ਦੀ। ਟਰੰਪ ਲਗਾਤਾਰ ਕਦੇ ਭਾਰਤ, ਕਦੇ ਪਾਕਿਸਤਾਨ, ਕਦੇ ਕੈਨੇਡਾ, ਵੱਖ-ਵੱਖ ਦੇਸ਼ਾਂ ਨੂੰ ਕਹਿੰਦੇ ਰਹਿੰਦੇ ਕਿ ਅਸੀਂ ਟੈਰਿਫ ਲਗਾ ਦੇਣਾ ਟੈਰਿਫ। ਹਾਲਾਂਕਿ ਲਗਾਇਆ ਵੀ ਕੁਝ ਦੇਸ਼ਾਂ ਤੇ, ਜਿਹ 'ਚ ਕਹਿੰਦੇ ਪਾਕਿਸਤਾਨ 'ਚ ਸਭ ਤੋਂ ਘੱਟ ਰਿਹਾ, ਪਰ ਇਸ ਵਾਰ ਹੁਣ ਚੀਨ ਦੇ ਆਲੇ ਦੁਆਲੇ ਹੋ ਗਏ ਨੇ। ਉਹ ਕਹਿੰਦੇ ਕਿ ਜਿਹੜੇ ਚੀਨੀ ਸਮਾਨ ਆ ਰਹੇ ਨੇ ਉੱਤੇ ਕਹਿੰਦੇ ਅਸੀਂ 100% ਟੈਰਿਫ ਲਾਵਾਂਗੇ। 100% ਦਾ ਟੈਰਿਫ ਦਾ ਮਤਲਬ ਹੈ ਕਿ ਜਿਹੜਾ ਇਸ ਸਮੇਂ ਕਾਸਟ ਹੈ, ਉਹ ਕਾਸਟ ਅਸਮਾਨ ਤੱਕ ਹੈ ਜਿਹੜੀ ਉਹ ਅਸਮਾਨ ਛੂਹਣ ਤੱਕ ਪਹੁੰਚ ਜਾਣੀ ਹੈ। ਅਸਰ ਹੈ ਜਿਹੜਾ ਉਹ ਪੈਣਾ ਹੈਗਾ ਆਮ ਲੋਕਾਂ ਦੀ ਜੇਬ ਦੇ ਉੱਪਰ। ਅਜਿਹੀ ਸਥਿਤੀ ਦੇ ਵਿੱਚ ਜਦੋਂ ਖਾਸ ਕਰਕੇ ਭਾਰਤੀਆਂ ਦੀ ਗੱਲ ਕਰੀਏ, ਦੀਵਾਲੀ ਵੀ ਹੈ, ਦੀਵਾਲੀ ਤੇ ਜ਼ਿਆਦਾਤਰ ਅਸੀਂ ਚਾਈਨੀ ਚੀਜ਼ਾਂ ਯੂਜ਼ ਕਰਦੇ ਹਾਂ, ਜਿਵੇਂ ਲੜੀਆਂ ਵਗੈਰਾ ਹੋ ਗਈਆਂ, ਸਾਰਾ ਕੁਝ। ਤਾਂ ਅਜਿਹੇ ਸਮੇਂ ਦੇ ਵਿੱਚ ਜੇਕਰ ਇਹ ਟੈਰਿਫ ਲੱਗਦਾ ਹੈ, ਤੁਹਾਨੂੰ ਕੀ ਲੱਗਦਾ ਕਿ ਅਮਰੀਕਾ 'ਚ ਰਹਿ ਰਹੇ ਜਿਹੜੇ ਲੋਕ ਨੇ ਉਹਨਾਂ ਤੇ ਕਿਸ ਤਰ੍ਹਾਂ ਅਸਰ ਕਰ ਸਕਦਾ ਇਹ?
ਉਹਨਾਂ ਨੂੰ ਚੀਜ਼ਾਂ ਪਹਿਲਾਂ ਦੇ ਮੁਕਾਬਲੇ ਡਬਲ ਰੇਟ 'ਤੇ ਮਿਲਣਗੀਆਂ, ਦੁੱਗਣੇ ਕੀਮਤਾਂ 'ਤੇ ਮਿਲਣਗੀਆਂ, ਜੋ ਕਿ ਖੁਦ ਅਮਰੀਕਾ ਲਈ ਘਾਤਕ ਨੇ। ਇਹ ਹੁਣ ਟਰੰਪ ਸਾਹਿਬ ਨੂੰ ਪਤਾ ਨਹੀਂ ਹੈਗਾ ਵੀ ਇਹਦਾ ਕੀ ਨਤੀਜਾ ਨਿਕਲ ਸਕਦਾ, ਲੇਕਿਨ ਉਹ ਵੱਡੇ ਪੱਧਰ 'ਤੇ ਫੈਸਲੇ ਲਈ ਜਾ ਰਹੇ ਨੇ, ਲਈ ਜਾ ਰਹੇ ਨੇ। ਹੁਣ ਤੁਸੀਂ ਦੇਖੋ ਵੀ ਇਹੋ ਜਿਹਾ ਟਰੰਪ ਹੋ ਰਹੀ ਹੈ, ਇਹੋ ਜਿਹਾ ਟਰੰਪ ਪ੍ਰਸ਼ਾਸਨ ਜਿਹੜਾ ਹੈਗਾ, ਟਰੰਪ ਨਾ ਕਹੀਏ ਆਪਾਂ, ਟਰੰਪ ਪ੍ਰਸ਼ਾਸਨ ਕਹੀਏ, ਕਿਉਂਕਿ ਉਹਨਾਂ ਦੇ ਫੈਸਲੇ ਨੇ, ਉਹਨਾਂ ਦੇ ਸਲਾਹਕਾਰ ਵੀ ਇਹੋ ਜਿਹੀਆਂ ਸਲਾਹਾਂ ਦੇ ਰਹੇ ਨੇ।
ਹੂੰ
ਕਿਉਂ ਦੇ ਰਹੇ ਨੇ? ਹੁਣ ਤੁਸੀਂ ਦੇਖੋ, ਚੀਨ ਨੇ ਆਪਣੀ ਅਦਾਲਤ ਵੀ ਬਣਾ ਲਈ, ਕੌਮਾਂਤਰੀ ਅਦਾਲਤ ਬਣਾਈ ਪਿੱਛੇ ਜੇ, ਹਾਂਜੀ, ਅਤੇ ਉਹ ਹੁਣ ਭਾਰਤ ਉਹਦੇ ਨੇੜੇ ਹੈ, ਰਸ਼ੀਆ ਉਹਦੇ ਨੇੜੇ ਹੈ।
ਹਾਂਜੀ
ਉਹ ਕੌਮਾਂਤਰੀ, ਤੁਸੀਂ Politics ਨੂੰ ਸਮਝੋ, ਇਸ ਗੱਲ ਤੋਂ ਜਿਹੜਾ ਅਮਰੀਕਾ ਹੈਗਾ ਉਹ ਚਿੜ ਰਿਹਾ। ਅਸੀਂ ਤੇਲ ਮੰਗਾਉਂਦੇ ਹਾਂ ਉਸ ਤੋਂ, ਰਸ਼ੀਆ ਦੇ ਉੱਪਰੋਂ, ਉਸ ਦੇ ਉੱਪਰ ਉਹਨੂੰ ਚਿੜ ਹੈ, ਜਦ ਕਿ ਉਹ ਤੇਲ ਆਪ ਵੀ ਖਰੀਦਦਾ, ਵੱਡੇ ਪੱਧਰ 'ਤੇ ਖਰੀਦਦਾ, ਲੇਕਿਨ ਉਹ ਨਹੀਂ।
ਹਾਂਜੀ। ਹੂੰ
ਹੁਣ ਜਿਵੇਂ ਈਰਾਨ ਦੇ ਉੱਪਰ ਇਹਨਾਂ ਨੇ ਆਪਣਾ ਕਿਹਾ ਸੀ ਜੀ ਉਹ ਤਾਂ ਜੀ ਪਰਮਾਣੂ ਆਪਣਾ ਹਥਿਆਰ ਬਣਾ ਰਿਹਾ, ਮਿਲਿਆ ਉੱਥੇ ਕੁਛ ਵੀ ਨਹੀਂ, ਲੇਕਿਨ ਆਪ ਕਿਹੜਾ ਨਹੀਂ ਬਣਾ ਰਿਹਾ। ਇਹ ਤੁਸੀਂ ਦੇਖੋ ਵੀ ਕੌਮਾਂਤਰੀ ਸਿਆਸਤ ਨੂੰ ਆਪਣੇ ਹਿਸਾਬ ਨਾਲ ਘੁਮਾਉਣ ਦੀ ਇੱਕ ਜਿਹੜੀ ਦੀਆਂ ਸਾਜ਼ਿਸ਼ਾਂ ਨੇ, ਇਹ ਖਤਮ ਕਰਨ ਦੀ ਲੋੜ ਹੈ। ਚਾਈਨਾ ਔਰ ਭਾਰਤ ਔਰ ਰਸ਼ੀਆ ਇਹ ਇੱਕ ਥਾਂ 'ਤੇ ਇਸ ਟਾਈਮ ਇਕੱਠੇ ਹੋ ਚੁੱਕੇ ਆ। ਜਦੋਂ ਭਾਰਤ ਦੇ ਉੱਪਰ 50%, 50% ਜਿਹੜੇ ਲਾਏ ਸੀਗੇ, ਟੈਰਿਫ ਲਾਏ ਸੀ ਟਰੰਪ ਨੇ, ਅਤੇ ਉਸ ਤੋਂ ਬਾਅਦ ਅਸੀਂ ਤੁਰੰਤ ਚੀਨ ਵੱਲ ਹੋ ਗਏ।
ਹਾਂਜੀ।
ਉੱਥੇ ਸਾਡੇ ਐਸ ਜੈ ਸ਼ੰਕਰ ਜੀ ਵਿਦੇਸ਼ ਮੰਤਰੀ ਚਲੇ ਗਏ ਸੀਗੇ। ਉਹ ਤਾਂ ਹੀ ਗਏ ਸੀਗੇ ਵੀ ਹੁਣ ਚੱਲ ਫਿਰ ਅਸੀਂ ਇੱਧਰ ਕਰਦੇ ਹਾਂ। ਹੁਣ ਤੁਸੀਂ ਦੇਖੋ, ਕੀਰ ਸਟਾਰਮਰ ਬ੍ਰਿਟਿਸ਼ ਪ੍ਰਧਾਨ ਮੰਤਰੀ ਨਾਲ ਕਿੰਨੇ ਕਰੋੜਾਂ ਅਰਬਾਂ ਡਾਲਰ ਦੇ, ਪਾਉਂਡ ਦੇ ਆਪਣੇ ਸਮਝੌਤੇ ਹੋਏ ਨੇ।
ਹੂੰ ਡੀਲਸ ਹੋਈਆਂ ਨੇ। ਹਾਂਜੀ
ਉਹ ਤਾਂ ਹੀ ਹੋਏ ਨੇ, ਉਹ ਦਿਖਾਇਆ ਜਾ ਰਿਹਾ ਟਰੰਪ ਨੂੰ ਵੀ ਅਸੀਂ ਤੇਰੇ ਨਾਲ ਕਰਨੇ ਸੀਗੇ, ਇਹ ਦੇਖ ਅਸੀਂ ਹੋਰ ਦੇਸ਼ਾਂ ਨਾਲ ਕਰ ਰਹੇ ਹਾਂ। ਨੈਚੁਰਲੀ ਗੱਲ ਹੈ, ਜੇ ਇੱਕ ਪਾਸੇ ਜ਼ਿਆਦਾ ਟੈਕਸ ਲੱਗਣਗੇ ਤਾਂ ਅਸੀਂ ਦੂਜੇ ਪਾਸੇ ਜਾਵਾਂਗੇ।
ਜੀ। ਮਹਿਤਾਬ ਜੀ, ਇਹਦੇ 'ਚ ਇੱਕ ਸਵਾਲ ਹੈ, ਜਿਸ ਤਰ੍ਹਾਂ ਸਰਪੰਚ ਦੇਸ਼ ਕਹਿੰਦੇ ਆ ਅਮਰੀਕਾ ਨੂੰ, ਸਰਪੰਚ ਨੇ ਜਿਹੜੇ ਉਹ ਟਰੰਪ ਨੇਗੇ, ਤੁਹਾਨੂੰ ਲੱਗਦਾ ਹੈ ਕਿ ਕਿਤੇ ਉਹਨਾਂ ਦੀ ਇਹ ਸਰਪੰਚੀ ਹੈ ਜਿਹੜੇ ਆਉਣ ਵਾਲੇ 5 ਸਾਲ ਨੇ, 4 ਸਾਲ, ਕਿਤੇ ਅਮਰੀਕਾ ਨੂੰ ਲੈ ਕੇ ਨਾ ਬਹਿ ਜੇ ਸਰਪੰਚੀ?
ਬਿਲਕੁਲ ਬਿਲਕੁਲ ਸਹੀ ਹੈ ਤੁਹਾਡੀ ਇਹ ਗੱਲ ਦਰੁਸਤ ਹੋਣ ਵਾਲੀ ਹੈ, ਬਿਲਕੁਲ ਮੈਨੂੰ ਵੀ ਇਦਾਂ ਹੀ ਲੱਗਦਾ। ਇਹ ਜਿਹੜੀਆਂ ਸਾਰੀਆਂ ਜਿਹੜੀਆਂ ਯੋਜਨਾਵਾਂ ਨੇ, ਉਹਨਾਂ ਦੀਆਂ ਜਿਹੜੀਆਂ ਪਲੈਨਿੰਗ ਨੇ, ਇਹ ਸਾਰੀਆਂ ਉਹਨਾਂ ਨੂੰ ਨਖੇੜ ਦੇਣਗੀਆਂ, ਬਿਲਕੁਲ ਆਈਸੋਲੇਟ ਕਰ ਦੇਣਗੀਆਂ, ਮੈਨੂੰ ਇਹ ਲੱਗਦਾ। ਕਿਉਂਕਿ ਹੁਣ ਤੁਸੀਂ ਦੇਖੋ ਵੀ ਇੱਕ ਪਾਸਾ ਸਾਰਾ ਇੱਕ ਪਾਸੇ ਝੁਕੀ ਜਾ ਰਿਹਾ, ਪੂਰੇ ਦੇਸ਼ ਇੱਕ ਪਾਸੇ, ਉਹਨਾਂ ਦੇ ਗੁਆਂਢੀ ਦੇਸ਼ ਜਿਹੜੇ ਦੱਖਣੀ ਅਮਰੀਕਾ ਦੇ ਦੇਸ਼ ਨੇ ਉਹ ਉੱਧਰ ਨੂੰ ਦੂਜੇ ਪਾਸੇ ਨੂੰ ਹੋ ਰਹੇ ਨੇ, ਉਹ ਇਸੀ ਕਰਕੇ ਹੋ ਰਹੇ ਨੇ।
ਹੂੰ ਹਾਂਜੀ।
ਹੁਣ ਧੌਂਸ ਕਦ ਤੱਕ ਸਹੇਗਾ ਬੰਦਾ?
ਹੂੰ
ਉਹ ਪੁਲਸੀਏ ਵਾਲੀ ਜਿਵੇਂ ਹੁੰਦੀ ਆ ਨਾ, ਜਿਵੇਂ ਆਪਣੇ ਇੱਕ ਪੁਰਾਣੇ ਜਿਹੜੇ ਟਿਪੀਕਲ ਪੁਲਸੀਏ ਜਿਹੜੇ ਹੁੰਦੇ ਸੀਗੇ, ਤੇ ਉਹ ਉੱਦਾਂ ਦਾ ਰਵੱਈਆ ਹੈਗਾ ਟਰੰਪ ਸਾਹਿਬ ਦਾ, ਤੇ ਉੱਦਾਂ ਅੱਜ ਕੱਲ੍ਹ ਨਹੀਂ ਚੱਲਦਾ ਹੈਗਾ, ਨਾ ਹੀ ਚੱਲੇਗਾ, ਨਾ ਹੀ ਚੱਲਣਾ ਚਾਹੀਦਾ।
ਹਾਂਜੀ। ਬਿਲਕੁਲ। ਮਹਿਤਾਬ ਜੀ, ਅੱਗੇ ਗੱਲ ਕਰਾਂਗੇ ਜਲੰਧਰ ਦੀ। ਜਲੰਧਰ ਇੱਕ ਨਵੇਂ ਮੀਲ ਪੱਥਰ ਗੱਡ ਰਿਹਾ ਹੈ। NIT ਦੇ ਵਿੱਚ ਕੌਮਾਂਤਰੀ ਰੈਂਕਿੰਗ ਦੇ ਵਿੱਚ ਉੱਚ ਦਰਜਾ ਜਿਹੜਾ ਉਹ ਮਿਲਿਆ, ਯਾਨੀ ਕਿ ਹੁਣ ਟਾਈਮਜ਼ ਹਾਇਰ ਐਜੂਕੇਸ਼ਨ ਰੈਂਕਿੰਗ ਸਥਾਨ ਦੇ ਵਿੱਚ ਜਲੰਧਰ ਦਾ ਨਾਮ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੇਖਣ ਸੁਣਨ ਨੂੰ ਮਿਲੇਗਾ। ਕਿਵੇਂ ਦੇਖਦੇ ਹੋ? ਕਿਉਂਕਿ ਐਜੂਕੇਸ਼ਨ ਪੱਖ ਤੋਂ ਪੰਜਾਬ ਨੂੰ ਨਹੀਂ ਬਲਕਿ ਪੂਰੇ ਇੰਡੀਆ ਨੂੰ ਕਾਫੀ ਜਿਹੜੀਆਂ ਤਰੁੱਟੀਆਂ ਹੈਗੀਆਂ ਨੇ, ਕਾਫੀ ਚੀਜ਼ਾਂ ਸਾਨੂੰ ਸੁਧਾਰਨ ਦੀ ਲੋੜ ਹੈ। ਸੋ ਅਜਿਹੇ ਸਮੇਂ ਦੇ ਵਿੱਚ ਵੀ ਸਾਡੇ ਜਿਹੜੇ ਸਟੂਡੈਂਟ ਨੇ, ਸਾਡੇ ਜਿਹੜੇ ਅਦਾਰੇ ਨੇ, ਉਹ ਕਮਾਲ ਕਰ ਰਹੇ ਨੇ। ਜੀ
ਜੀ, ਇਹ ਟਾਈਮਜ਼ ਜਿਹੜਾ ਮੈਗਜ਼ੀਨ ਹੈ ਉਹਨਾਂ ਦੀ ਇਹ ਰੈਂਕਿੰਗ ਹੈ ਜਿਸ ਨੂੰ ਕੌਮਾਂਤਰੀ ਪੱਧਰ 'ਤੇ ਮਾਨਤਾ ਹਾਸਲ ਹੈ, ਅਤੇ ਇਸ ਦੇ ਵਿੱਚ ਜਿਹੜਾ NIT Jalandhar ਹੈ ਇਹ 55ਵੇਂ ਨੰਬਰ 'ਤੇ ਆਇਆ ਜੀ, ਅਤੇ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ। ਪਹਿਲਾਂ ਇੰਨੇ ਨੰਬਰ ਦੇ ਉੱਪਰ ਸਾਡਾ ਇੰਡੀਆ ਦਾ ਕੋਈ ਵੀ ਨਹੀਂ ਆਉਂਦਾ ਸੀ, ਅਤੇ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਨੇ ਜਿਹੜੇ ਸਾਡੇ, ਉਹਨਾਂ ਵਾਸਤੇ ਨਵੇਂ ਐਵੇਨਿਊ ਖੁੱਲ੍ਹਣਗੇ। ਜੀ
ਜੀ। ਮਹਿਤਾਬ ਜੀ, ਗੱਲ ਕਰਾਂਗੇ ਗ੍ਰੀਨ ਟ੍ਰਿਬਿਊਨਲ ਦੀ। ਪਿਛਲੇ ਦਿਨੀ ਆਪਾਂ ਦੇਖਿਆ ਕਿ ਸੁਪਰੀਮ ਕੋਰਟ ਦਾ ਇੱਕ ਬਿਆਨ ਆਉਂਦਾ ਹੈ। ਸੁਪਰੀਮ ਕੋਰਟ ਕਹਿੰਦਾ ਕਿ ਜੇਕਰ ਕਿਸਾਨ ਪਰਾਲੀ ਨੂੰ ਅੱਗ ਲਾਉਣ ਤੋਂ ਨਹੀਂ ਰੁਕਦਾ ਤਾਂ ਤੁਸੀਂ ਗ੍ਰਿਫਤਾਰੀਆਂ ਕਰ ਸਕਦੇ ਹੋ, ਗ੍ਰਿਫਤਾਰੀਆਂ ਕਰਕੇ ਇਹਨਾਂ ਨੂੰ ਰੋਕਿਆ ਜਾ ਸਕਦਾ ਹੈ। ਕਿਸਾਨਾਂ 'ਚ ਬੜਾ ਇਸ ਗੱਲ ਦਾ ਗੁੱਸਾ ਸੀ ਵੀ ਸੁਪਰੀਮ ਕੋਰਟ ਸਾਡੇ ਖਿਲਾਫ ਇਸ ਤਰ੍ਹਾਂ ਦੇ ਬੋਲ ਹੈ ਜਿਹੜੇ ਉਹ ਕਿਉਂ ਬੋਲ ਰਿਹਾ। ਹੁਣ ਜਦੋਂ ਗੱਲ ਗ੍ਰੀਨ ਟ੍ਰਿਬਿਊਨਲ ਦੀ ਆਈ ਹੈ, ਗ੍ਰੀਨ ਟ੍ਰਿਬਿਊਨਲ ਹੈ ਜਿਹੜਾ ਉਹ ਪੱਖ 'ਚ ਨਜ਼ਰ ਆਇਆ ਕਿਸਾਨਾਂ ਦੇ। ਗ੍ਰੀਨ ਟ੍ਰਿਬਿਊਨਲ ਇਹ ਕਹਿ ਦਿੱਤਾ, ਕਹਿੰਦੇ ਕਿ ਤੁਸੀਂ ਹਰ ਇੱਕ ਚੀਜ਼ ਦੇ ਲਈ ਕਿਸਾਨ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਕਹਿੰਦੇ ਜਿਹੜਾ ਪੰਜਾਬ ਦਾ ਧੂੰਆਂ ਹੈ ਉਹ ਦਿੱਲੀ ਤੱਕ ਜਾਣਾ ਕਹਿੰਦੇ ਸੰਭਵ ਹੀ ਨਹੀਂ ਹੈ, ਕਿਉਂਕਿ ਸੈਂਟਰ ਦੇ ਵਿੱਚ ਹਰਿਆਣਾ ਵੀ ਪੈ ਰਿਹਾ ਹੈਗਾ। ਪਰ ਅਜਿਹੇ ਸਮੇਂ ਦੇ ਵਿੱਚ ਗ੍ਰੀਨ ਟ੍ਰਿਬਿਊਨਲ, ਕਿਉਂਕਿ ਹੁਣ ਪਰਾਲੀਆਂ ਸਾੜਨ ਤੇ ਬਿਲਕੁਲ ਜ਼ੋਰ ਹੈ ਇਸ ਸਮੇਂ, ਹਾਲਾਂਕਿ ਇਸ ਵਾਰ ਕਾਫੀ ਘੱਟ ਦੇਖੀ ਹੈ ਇਹ ਚੀਜ਼ ਵੀ ਲੋਕਾਂ ਨੇ ਘੱਟ ਅੱਗ ਲਾਈ ਹੈ, ਪਰ ਬਾਵਜੂਦ ਇਸ ਦੇ ਕਿਵੇਂ ਦੇਖਦੇ ਹੋ ਗ੍ਰੀਨ ਟ੍ਰਿਬਿਊਨਲ ਦੇ ਇਸ ਸਮਰਥਨ ਨੂੰ ਕਿਸਾਨਾਂ ਦੇ ਲਈ?
ਜੀ, ਪਹਿਲੀ ਵਾਰੀ ਦੇਖਿਆ ਹੈਗਾ ਜੀ ਦਿੱਲੀ ਦੇ ਕਿਸੇ ਅਫਸਰ ਨੇ ਪੰਜਾਬ ਦੇ ਪ੍ਰਤੀ ਜਾਂ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਇਸ ਤਰ੍ਹਾਂ ਮਾਰਿਆ ਹੋਵੇ। ਜਸਟਿਸ ਸੁਧੀਰ ਅਗਰਵਾਲ ਆਏ ਸੀਗੇ, ਉਹ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਉੱਥੇ ਇੱਕ ਫੰਕਸ਼ਨ ਦੇ ਵਿੱਚ, ਇੱਕ ਸਮਾਰੋਹ 'ਚ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਹਰ ਇੱਕ ਮਾਮਲੇ ਦੇ ਵਿੱਚ ਇਹਨਾਂ ਨੂੰ ਦੋਸ਼ੀ ਠਹਿਰਾ ਦਿੰਦੇ ਹੋ, ਇਹ ਬਿਲਕੁਲ ਸਹੀ। ਹੁਣ ਤੁਸੀਂ ਜੇ ਪੰਜਾਬ ਦੇ ਭੂਗੋਲਿਕ ਖਿੱਤੇ ਨੂੰ ਵੇਖੋ, ਇਹਨੂੰ ਪਰਖੋ, ਤਾਂ ਪੰਜਾਬ ਦੇ ਵਿੱਚ ਉੱਤਰ ਤੋਂ ਦੱਖਣ ਵੱਲ ਜਿਹੜੀ ਹਵਾ ਚੱਲਦੀ ਬਹੁਤ ਘੱਟ ਹੈ, ਨਾ ਮਾਤਰ ਚੱਲਦੀ ਹੈ। ਪੂਰਬ ਤੋਂ ਪੱਛਮ ਚੱਲੇਗੀ ਜਾਂ ਪੱਛਮ ਤੋਂ ਪੂਰਬ ਚੱਲੇਗੀ। ਸਾਡੇ ਪੂਰਬ ਦੇ ਵਿੱਚ ਕੀ ਹੈਗਾ? ਬੰਗਾਲ ਦੀ ਖਾੜੀ ਹੈ, ਜ਼ਿਆਦਾ ਹਵਾਵਾਂ ਉੱਧਰੋਂ ਆਉਂਦੀਆਂ ਨੇ, ਮਾਨਸੂਨ ਹਮੇਸ਼ਾ ਪੂਰਾ ਚੱਲਦਾ ਆਪਾਂ ਕਹਿੰਦੇ ਹਾਂ, ਹਨਾ, ਤੇ ਜਾਂ ਪੱਛੋਂ ਚੱਲਦੀ ਹੈ, ਪੱਛੋਂ ਜਿਹੜੀ ਅਰਬ ਸਾਗਰ ਤੋਂ ਆਉਂਦੀ ਹੈ।
ਬਿਲਕੁਲ।
ਤੇ ਸਾਰੇ ਜਿਹੜੇ ਮੀਂਹ ਪੈਂਦੇ ਨੇ, ਸਾਡਾ ਜਿਹੜਾ ਪੌਣ ਪਾਣੀ ਹੈ ਉਹ ਪੂਰਬ ਤੇ ਪੱਛਮ ਵਾਲੀਆਂ ਹਵਾਵਾਂ ਤੋਂ ਪ੍ਰਭਾਵਿਤ ਹੁੰਦਾ ਜ਼ਿਆਦਾਤਰ। ਦੱਖਣ ਕਿਸੇ ਟਾਈਮ ਮਈ ਦੇ ਮਹੀਨੇ ਥੋੜ੍ਹੀ ਬਹੁਤ ਚੱਲਦੀ ਹੈ, ਦੱਖਣ ਚੱਲ ਰਹੀ ਹੈ ਤਾਂ ਗਰਮੀ ਬਹੁਤ ਹੁੰਦੀ ਹੈ, ਬਹੁਤ ਨਾ ਮਾਤਰ ਚੱਲਦੀ ਹੈ ਉਹ ਪੰਜਾਬ ਦੇ ਵਿੱਚ।
ਹੂੰ
ਤੇ ਜਿਹੜੀ ਹੈਗੀ ਆ ਦਿੱਲੀ ਸਾਡੇ ਦੱਖਣ ਵੱਲ ਹੈ, ਤੇ ਉੱਧਰੋਂ ਤੁਸੀਂ ਧੂੰਆਂ ਕਿਵੇਂ ਜਾ ਸਕਦਾ, ਮੈਨੂੰ ਸਮਝ ਨਹੀਂ ਆਉਂਦੀ ਇਹ। ਨਹੀਂ ਬਿਲਕੁਲ ਉਹ ਇਹ ਗੱਲ ਉਹਨਾਂ ਨੇ ਕਹੀ ਹੈ, ਮੈਂ ਨਹੀਂ ਕਹਿ ਰਿਹਾ, ਇਹ ਉਹਨਾਂ ਦੀ ਕੋਟਿੰਗ ਹੈ, ਉਹ ਉਹਨਾਂ ਦੀ ਗੱਲ, ਮੈਂ ਉਹਨਾਂ ਨੂੰ ਕੋਟ ਕਰ ਰਿਹਾ ਵੀ ਉਹਨਾਂ ਨੇ ਕਿਹਾ ਵੀ ਜਦ ਹਵਾਵਾਂ ਚੱਲਦੀਆਂ ਨਹੀਂ ਤੁਸੀਂ ਕਿਸ ਤਰ੍ਹਾਂ ਠਹਿਰਾ ਸਕਦੇ ਹੋ।
ਹੂੰ
ਕਿੱਡੀ ਵੱਡੀ ਮਤਲਬ ਦੇਖੋ ਗੱਲ ਹੈ, ਇਸ ਤਰ੍ਹਾਂ ਦੀ ਗੱਲ ਕਦੇ ਕਿਸੇ ਮੇਰੇ ਹਿਸਾਬ ਨਾਲ ਪੰਜਾਬ ਦੇ ਹੱਕ ਦੇ ਵਿੱਚ ਦਿੱਲੀ ਦੇ ਅਫਸਰ ਨੇ ਨਹੀਂ ਕੀਤੀ। ਇਹ ਕੱਲ੍ਹ ਪਹਿਲੀ ਵਾਰੀ ਇਸ ਤਰ੍ਹਾਂ ਦੇਖਣ ਨੂੰ ਮਿਲਿਆ।
ਹੂੰ
ਇਹਦੀ ਸਾਨੂੰ ਸ਼ਲਾਘਾ ਕਰਨੀ ਚਾਹੀਦੀ ਹੈ ਤੇ ਸਾਨੂੰ ਉਹਨਾਂ ਦਾ ਸਵਾਗਤ ਕਰਨਾ ਚਾਹੀਦਾ।
ਹੂੰ
ਜੇ ਗ੍ਰੀਨ ਟ੍ਰਿਬਿਊਨਲ ਇੱਦਾਂ ਕਹਿੰਦਾ ਤਾਂ ਸੁਪਰੀਮ ਕੋਰਟ ਵੀ ਕੱਲ੍ਹ ਨੂੰ ਸਾਡੇ ਹੱਕ 'ਚ ਡਟੇਗੀ। ਜਦ ਕਿ ਹੁਣ ਤੁਸੀਂ ਦੇਖੋ ਪਰਾਲੀ ਸਾੜਨ ਵਾਲੇ ਜਿਹੜੇ ਕਿਸਾਨ ਨੇ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਡਟਦਾ ਕੋਈ, ਉਹਨਾਂ ਦੇ ਕਹਿੰਦੇ ਜੀ ਉਹਨਾਂ 'ਤੇ ਕੇਸ ਦਰਜ ਕਰ ਦਿਓ, ਉਹ ਕਰ ਦਿਓ, ਫਲਾਨਾ ਕਰ ਦਿਓ, ਅਤੇ ਕੇਸ ਦਰਜ ਹੋਈ ਵੀ ਨੇ।
ਹਾਂਜੀ।
ਅਤੇ ਹੁਣ ਕਿਸਾਨ ਇੰਨੀਆਂ ਮਹਿੰਗੀਆਂ ਮਸ਼ੀਨਾਂ ਲੈ ਕੇ ਉਹ ਕਿੱਥੋਂ ਸਟਬਲ ਬਰਨਿੰਗ ਉਹ ਕਿੱਥੋਂ ਕਰਨ, ਉਹ ਆਪਣਾ ਉਹਨਾਂ ਨੂੰ ਕਿਵੇਂ ਨਿਪਟਾਰਾ ਕਰਨ, ਉਹ ਨਹੀਂ ਕਰ ਸਕਦੇ।
ਹੂੰ
ਉਹਨਾਂ ਤੱਕ ਕਈ ਥਾਵਾਂ 'ਤੇ ਤਾਂ ਜਾਂਦੀਆਂ ਹੀ ਨਹੀਂ ਹੈਗੀਆਂ, ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ ਹੈਗਾ। ਅਤੇ ਇਹ ਹੁਣ ਉੱਪਰਲੇ ਲੈਵਲ 'ਤੇ ਸਰਕਾਰਾਂ ਦੇ ਪੱਧਰ ਦੇ ਉੱਪਰ ਇਹ ਫੈਸਲੇ ਲੈਣ ਦੀ ਲੋੜ ਹੈਗੀ ਹੈ।
ਜੀ। ਮਹਿਤਾਬ ਜੀ, ਅੱਗੇ ਗੱਲ ਕਰਾਂਗੇ ਕਿ ਜਲੰਧਰ ਦੇ ਵਿੱਚ 2.5 ਕਿਲੋ ਆਰਡੀਐਕਸ ਹੈ ਜਿਹੜਾ ਉਹ ਫੜਿਆ ਗਿਆ ਹੈ। ਪੰਜਾਬ ਦੇ ਵਿੱਚ ਇਸ ਸਮੇਂ ਤਿਉਹਾਰਾਂ ਦਾ ਸੀਜ਼ਨ ਆ, ਦੁਸ਼ਹਿਰਾ ਟੱਪ ਗਿਆ, ਦੀਵਾਲੀ ਬਿਲਕੁਲ ਸਿਰ ਤੇ ਹੈ, ਉਸ ਤੋਂ ਬਾਅਦ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਜਿਹੜਾ ਉਹ ਦੁਨੀਆ ਨੇ ਮਨਾਉਣਾ ਹੈਗਾ। ਇਸੇ ਦੌਰਾਨ ਹੀ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਤਾਬਦੀ ਮਨਾਉਣੀ ਹੈ। ਸੋ ਅਜਿਹੇ ਸਮੇਂ ਦੇ ਵਿੱਚ ਪੂਰਾ ਮਾਹੌਲ ਹੈ ਜਿਹੜਾ ਪੰਜਾਬ ਦੇ ਵਿੱਚ ਬਣਿਆ ਹੋਇਆ ਹੈਗਾ ਤਿਉਹਾਰਾਂ ਦਾ, ਵੱਖ-ਵੱਖ ਥਾਵਾਂ ਤੇ ਧਾਰਮਿਕ ਸਮਾਗਮਾਂ ਦਾ। ਅਜਿਹੇ ਸਮੇਂ ਦੇ ਵਿੱਚ ਇਹੋ ਜਿਹੀਆਂ ਆਰਡੀਐਕਸ ਦਾ ਫੜਿਆ ਜਾਣਾ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਨੂੰ ਖਰਾਬ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਸਨ ਉਹਨਾਂ ਨੂੰ ਨਾਕਾਮ ਕੀਤਾ ਗਿਆ। ਸੋ ਕਿਵੇਂ ਦੇਖਦੇ ਹੋ, ਕਿਉਂਕਿ ਇਹ ਜਿਹੜੇ ਹੱਥਕੰਡੇ ਅਪਣਾਏ ਜਾ ਰਹੇ ਨੇ ਸਮੇਂ-ਸਮੇਂ ਤੇ ਇਹਨਾਂ ਦੇ ਖੁਲਾਸੇ ਹੁੰਦੇ ਰਹਿੰਦੇ ਨੇ।
ਜੀ। 2.5 ਕਿਲੋ ਆਰਡੀਐਕਸ ਨੇ ਬਹੁਤ ਤਬਾਹੀ ਮਚਾਉਣੀ ਸੀ। ਇਹ ਪੰਜਾਬ ਪੁਲਿਸ ਦੀ ਵੱਡੀ ਪ੍ਰਾਪਤੀ ਹੈ। ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ, ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ, ਕਿਉਂਕਿ ਦੇਖੋ ਜੇ ਕਿਤੇ ਉਹ ਕੋਈ ਭਾਣਾ ਵਰਤ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕੋਈ ਵੀ ਨਹੀਂ ਸੀ। ਕੌਣ ਹੁੰਦਾ? ਕਹਿ ਦਿੰਦੇ ਜੀ ਪਾਕਿਸਤਾਨ ਤੋਂ ਆਇਆ ਸੀ ਜੀ, ਫਲਾਂ ਆਇਆ ਸੀਗਾ। ਤੁਸੀਂ ਲੇਕਿਨ ਇੱਕ ਗੱਲ ਨੋਟ ਕਰਨ ਵਾਲੀ ਇਹ ਹੈ ਵੀ ਜਿਹੜੇ ਦੋ ਜਣੇ ਗ੍ਰਿਫਤਾਰ ਕੀਤੇ ਹੈ ਉਹਨਾਂ ਨੂੰ 2.5-2.5 ਲੱਖ ਰੁਪਇਆ ਮਿਲਣਾ ਸੀ। ਯਾਨੀ ਕਿ ਤੁਸੀਂ ਦੇਖੋ ਵੀ ਇੰਨੇ ਲੋਕਾਂ ਨੂੰ ਮਾਰਨ ਦੀ ਕੀਮਤ 2.5 ਲੱਖ ਰੁਪਏ ਹੈ।
ਹੂੰ ਹੂੰ
ਮਤਲਬ ਇਹ ਜਿਹੜੀ ਹੈਗੀ ਆ ਨਾ, ਇਹ ਕਿੰਨਾ ਹੁਣ ਇਹਦਾ ਕਾਰਨ ਕੀ ਹੈ?
ਸਾਡੇ ਨੌਜਵਾਨ ਬੇਰੁਜ਼ਗਾਰ ਨੇ, ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਸੰਭਾਲੇ, ਉਹ ਗੈਂਗਸਟਰ ਨਾ ਬਣਨ, ਉਹ ਨਸ਼ਿਆਂ 'ਚ ਨਾ ਪੈਣ। ਉਹ ਸਿਰਫ ਜ਼ਿਆਦਾਤਰ ਤੁਸੀਂ ਦੇਖੋ ਜਦੋਂ J&K ਦੇ ਵਿੱਚ ਹੁਣ 5 ਅਗਸਤ 2019 ਨੂੰ ਜਦੋਂ ਕੇਂਦਰੀ ਗ੍ਰਹਿ ਮੰਤਰੀ ਨੇ ਆਪਣੀ ਧਾਰਾ 370 ਹਟਾਈ ਸੀ, ਤਾਂ ਉਹਨਾਂ ਨੇ ਇਹੀ ਕਿਹਾ ਸੀ ਵੀ ਅਸੀਂ ਨੌਕਰੀਆਂ ਪੈਦਾ ਕਰਾਂਗੇ।
ਹਟਾਈ ਸੀ।
ਤਾਂ ਹੁਣ ਤੁਸੀਂ ਦੇਖੋ ਵੀ ਇਹ ਨੌਕਰੀਆਂ ਪੈਦਾ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਇਹ ਜਿਹੜਾ ਹੈਗਾ ਇਹੋ ਜਿਹਾ ਮਾਹੌਲ ਨਾ ਪੈਦਾ ਹੋਵੇ। ਤੁਹਾਡੇ ਯਾਦ ਹੋਣਾ 2 ਕੁ ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਕੋਈ ਖਬਰਾਂ ਲਗਾਤਾਰ ਆ ਰਹੀਆਂ ਸੀ, ਪੁਲਿਸ ਥਾਣਿਆਂ ਦੇ ਉੱਪਰ ਬੰਬ ਡੇਗੇ, ਹਮਲੇ ਕੀਤੇ।
ਹਾਂਜੀ ਹਾਂਜੀ
ਤਾਂ ਉਹਨਾਂ ਦੇ ਵਿੱਚੋਂ ਇੱਕ ਜਦੋਂ ਬੰਦਾ ਫੜਿਆ ਤਾਂ ਉਹਨੂੰ ਸਿਰਫ 4000 ਰੁਪਏ ਪਿੱਛੇ ਉਸਨੇ ਉਹ ਜਿਹੜਾ ਕਾਰਾ ਕੀਤਾ ਸੀਗਾ। ਤੇ ਹੁਣ ਤੁਸੀਂ ਦੱਸੋ ਵੀ ਆਹ ਹਾਲ ਹੈ ਸਾਡੇ ਨੌਜਵਾਨਾਂ ਦਾ, ਤੇ ਉਸ ਪਾਸੇ ਥੋੜ੍ਹਾ ਧਿਆਨ ਦੇਣ ਦੀ ਲੋੜ ਹੈ, ਹਮਦਰਦੀ ਨਾਲ ਦੇਣ ਦੀ ਲੋੜ ਹੈ ਵੀ ਨੌਜਵਾਨਾਂ ਦਾ ਇੰਨਾ ਕਸੂਰ ਨਹੀਂ ਹੈਗਾ, ਉਹ ਕੀ ਕਰਨ, ਉਹ ਮਜਬੂਰ ਨੇ।
ਬਿਲਕੁਲ ਮਜਬੂਰ ਨੇ।
ਤੇ ਉਹ ਥੋੜ੍ਹਾ ਜਿਹਾ ਉਸ ਪਾਸੇ ਸਰਕਾਰਾਂ ਨੂੰ, ਸੈਂਟਰ ਦੀ ਗਵਰਨਮੈਂਟ ਨੂੰ ਵੀ ਔਰ ਸਾਡੀ ਸੂਬਾ ਸਰਕਾਰ ਨੂੰ ਵੀ ਉਸ ਪਾਸੇ ਧਿਆਨ ਦੇਣ ਦੀ ਲੋੜ ਹੈ।
ਜੀ। ਮਹਿਤਾਬ ਜੀ, ਇਹ ਇੱਕ ਇਸ ਤਰ੍ਹਾਂ ਦੀ ਖਬਰ ਹੈ ਜਿਹੜੀ ਉਹ ਬਟਾਲਾ ਤੋਂ ਵੀ ਆਈ ਹੈ, ਜਿੱਥੇ ਅੰਨ੍ਹੇਵਾਹ ਇੱਕ ਦੁਕਾਨ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ, ਦੋ ਜਣਿਆਂ ਦੀ ਮੌਤ ਹੋ ਗਈ ਹੈ। ਪੰਜਾਬ ਦੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਤੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ, ਵਿਰੋਧੀ ਧਿਰ ਚੁੱਕਦੇ ਨੇ, ਹਾਲਾਂਕਿ ਹੁਣ ਤਾਂ ਪੰਜਾਬ ਦੇ ਆਮ ਲੋਕ ਵੀ ਚੁੱਕਣ ਲੱਗ ਗਏ ਨੇ ਕਿ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ। ਸੋ ਇਹ ਉਸੇ ਸਥਿਤੀ ਦੀ ਇੱਕ ਤਾਜ਼ਾ ਉਦਾਹਰਣ ਹੈ ਕਿ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਕਿ ਦੁਕਾਨ ਦੇ ਉੱਪਰ, ਦੁਕਾਨਦਾਰ ਦੇ ਉੱਪਰ ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ, ਜਿਹੜੀਆਂ ਕਿ ਬਿਜ਼ਨਸ ਨੂੰ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਪ੍ਰਭਾਵਿਤ ਕਰਦੀਆਂ ਨੇ। ਜੀ।
ਜੀ, ਇਹ ਮੰਦਭਾਗੀ ਘਟਨਾ ਹੈਗੀ ਹੈ ਤੇ ਇਸ ਲਈ ਮੈਂ ਥੋੜ੍ਹਾ ਜਿਹਾ ਜਿਹੜਾ ਸਾਡਾ ਮੀਡੀਆ ਹੈਗਾ, ਅਸੀਂ ਖੁਦ ਹੈਗੇ ਹਾਂ, ਉਹ ਜ਼ਿੰਮੇਵਾਰ ਹਾਂ। ਕਿਸ ਤਰ੍ਹਾਂ? ਹੁਣ ਤੁਸੀਂ ਦੇਖੋ ਵੀ ਇੱਕ ਅਖਬਾਰ ਜਾਂ ਇੱਕ ਮੀਡੀਆ ਦਾ ਇੱਕ ਵਰਗ ਹੁਣ ਇਸ ਖਬਰ ਨੂੰ ਕਿਸ ਤਰ੍ਹਾਂ ਪੇਸ਼ ਕਰਦਾ। ਉਸਨੇ ਕਿਹਾ ਜੀ ਦੇਖੋ, ਕਰਵਾ ਚੌਥ ਦੇ ਮੌਕੇ ਇੱਕ ਫਿਰਕੇ ਵਿਸ਼ੇਸ਼ ਦੇ ਉੱਪਰ ਗੋਲੀਆਂ ਚਲਾਤੀਆਂ। ਹੁਣ ਤੁਸੀਂ ਦੇਖੋ ਗੱਲ ਕਿੱਥੇ ਪਹੁੰਚ ਗਈ। ਸਿਰਫ ਗੋਲੀਬਾਰੀ ਦੀ ਘਟਨਾ ਉਨੀ ਸ਼ਾਇਦ ਅਹਿਮ ਨਾ ਹੁੰਦੀ, ਜੇ ਹੁਣ ਕਰਵਾ ਚੌਥ ਮੌਕੇ ਤਾਂ ਉੱਥੇ ਉਹ ਫਿਰਕੂ ਤਣਾਅ ਫੈਲ ਗਿਆ ਤੇ ਜਿਹੜੇ ਲੋਕਲ ਜੇ ਚੈਨਲ ਹੁੰਦੇ ਨੇ, YouTube ਵਾਲੇ ਜਾਂ ਜੋ ਵੀ ਚੈਨਲ ਨੇ, ਤੇ ਉਹ ਉਹਨਾਂ 'ਚ ਉਹਨਾਂ ਨੇ ਉੱਥੇ ਗੱਲ ਫੈਲਾ ਦਿੱਤੀ ਇਹ ਵੀ ਤਾਂ ਜੀ ਇਹਨਾਂ ਨੂੰ ਇੱਕ ਫਿਰਕੇ ਨੂੰ ਨਿਸ਼ਾਨਾ ਬਣਾਇਆ ਗਿਆ।
ਹੂੰ
ਹੁਣ ਫਿਰਕਾ ਕੌਣ ਹੈ, ਹੁਣ ਤੁਸੀਂ ਆਪੇ ਹੀ, ਤੁਸੀਂ ਪਤਾ ਹੀ ਹੈ, ਸਾਰਿਆਂ ਨੂੰ ਪਤਾ, ਤੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ।
ਹੂੰ
ਤੇ ਇਹ ਇਸ ਤਰ੍ਹਾਂ ਦੀ ਰਿਪੋਰਟਿੰਗ ਵੀ ਨਹੀਂ ਹੋਣੀ ਚਾਹੀਦੀ। ਮੈਨੂੰ ਲੱਗਦਾ ਵੀ ਇਹ ਜਿਹੜੇ ਮੀਡੀਆ ਦੇ ਐਥਿਕਸ ਨੇ ਸਾਡੇ ਪੱਤਰਕਾਰੀ ਦੇ, ਉਹ ਉਹਦੇ ਉਲਟ ਹੈ। ਇਹ ਸਾਨੂੰ ਇੱਦਾਂ ਦੀਆਂ ਪਹਿਲਾਂ ਬੜਾ ਬੈਨ ਹੁੰਦਾ ਸੀਗਾ, ਹੁਣ ਲੇਕਿਨ ਖੁੱਲ੍ਹ ਕੇ ਕਿਹਾ ਜਾਣ ਲੱਗ ਗਿਆ। ਜਾਤਾਂ ਦੇ ਨਾਂ ਦੇ ਉੱਪਰ ਤੁਸੀਂ ਦੇਖੋ ਵੀ ਕਿੰਨਾ ਵੱਡਾ ਉਹ ਹੋ ਰਿਹਾ ਹੈ, ਤੇ ਉਹ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਹਾਂਜੀ,
ਮੈਨੂੰ ਲੱਗਦਾ ਵੀ ਠੀਕ ਹੈ, ਹੁਣ ਜੇ ਕਿਸੇ ਸਮਾਜ ਵਿਰੋਧੀ ਅਨਸਰ ਨੇ ਇਹੋ ਜਿਹਾ ਕਾਰਾ ਕਰ ਹੀ ਦਿੱਤਾ ਤਾਂ ਤੁਸੀਂ ਮੀਡੀਆ ਦਾ ਕੁਝ ਫਰਜ਼ ਬਣਦਾ।
ਘਟਨਾ ਤਾਂ ਘਟਨਾ ਹੈ ਜੀ, ਜਿਵੇਂ ਦੀ ਮਰਜ਼ੀ।
ਹਾਂਜੀ, ਉਹ ਇੱਕ ਉਸ ਨੂੰ ਤੁਸੀਂ ਇੱਕ ਫਿਰਕੂ ਰੰਗਤ ਦੇ ਕੇ ਪੇਸ਼ ਕਰੋ ਤਾਂ ਉਹ ਥੋੜ੍ਹਾ ਗਲਤ ਹੈਗਾ।
ਜੀ। ਮਹਿਤਾਬ ਜੀ, ਅੱਗੇ ਜਿਹੜੀ ਗੱਲ ਹੈ ਉਹ ਕਰਾਂਗੇ ਕਿ ਜੰਮੂ ਦੇ ਨੇੜੇ ਜਿਹੜੀ ਬੇਅਦਬੀ ਹੋਈ ਸੀ ਪਿਛਲੇ ਦਿਨਾਂ ਦੇ ਵਿੱਚ, ਉਹ ਤੇ ਹੁਣ ਜਥੇਦਾਰ ਗੜਗੱਜ ਸਾਹਿਬ ਨੇ, ਜਿਹੜੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਦਾ ਬਿਆਨ ਆ ਗਿਆ। ਸੋ ਇਸ ਮਾਮਲੇ ਦੇ ਵਿੱਚ ਕਹਿੰਦੇ ਕਿ ਬੇਅਦਬੀਆਂ ਰੋਕਣ ਦੇ ਲਈ ਇੱਕ ਪੰਜ ਸਿੰਘ ਸਾਹਿਬਾਨ ਨੇ ਜਿਹੜੇ ਉਹ ਇਸ ਸੰਬੰਧਿਤ ਮੀਟਿੰਗ ਕਰਨਗੇ। ਵੱਖ-ਵੱਖ ਗੁਰੂ ਘਰ ਜਿਹੜੇ ਬਣੇ ਹੋਏ ਨੇ, ਉਹਨਾਂ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹਨਾਂ ਨੂੰ ਚੌਕਸ ਰਹਿਣਾ ਪਏਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਕੁਝ ਰੂਲ ਰੈਗੂਲੇਸ਼ਨ ਜਾਂ ਸਖਤੀਆਂ ਨੇ ਜਿਹੜੀਆਂ ਉਹ ਆਉਣ ਵਾਲੇ ਸਮੇਂ 'ਚ ਬਣਾਈਆਂ ਜਾ ਸਕਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਐਸਜੀਪੀਸੀ ਵੱਲੋਂ। ਕਿਵੇਂ ਦੇਖਦੇ ਹੋ? ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਕੋਲੇ ਹੀ ਉਹ ਪਾਵਰ ਹੈ ਕਿ ਉਹ ਵੱਖ-ਵੱਖ ਗੁਰੂ ਘਰਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਨੇਗੇ ਉਹ ਦੇ ਸਕਦੇ ਨੇ ਕਿ ਤੁਸੀਂ ਕਿਸ ਤਰ੍ਹਾਂ ਚੌਕਸ ਰਹਿਣਾ ਹੈਗਾ, ਕਿਸ ਤਰ੍ਹਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਹੈਂਡਲ ਕਰਨਾ ਹੈ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਕਰਨੇ ਆ। ਹਾਲਾਂਕਿ ਉਹ ਪਹਿਲਾਂ ਹੋ ਜਾਣੇ ਚਾਹੀਦੇ ਸੀ। ਕਿਵੇਂ ਦੇਖਦੇ ਹੋ ਪਰ ਜਿਹੜੇ ਨਵੇਂ ਜਥੇਦਾਰ ਬਣੇ ਨੇ ਉਹਨਾਂ ਵੱਲੋਂ ਇਹ ਕੀਤਾ ਜਾ ਰਿਹਾ?
ਜੀ, ਤੁਸੀਂ ਦੇਖੋ ਵੀ 2015 ਤੋਂ ਬੇਅਦਬੀਆਂ ਤਾਂ ਖੈਰ ਪਹਿਲਾਂ ਵੀ ਹੁੰਦੀਆਂ ਹੋਣਗੀਆਂ, ਲੇਕਿਨ ਮੁੱਦਾ 2015 ਤੋਂ ਬਣਿਆ ਤੇ ਇਹਦੇ ਨਾਲ ਕਾਫੀ ਹਿੰਸਾ ਵੀ ਫੈਲੀ ਇਸ ਮੁੱਦੇ ਕਰਕੇ, ਸਰਕਾਰਾਂ ਵੀ ਡਿੱਗ ਗਈਆਂ ਤੇ ਇੱਕ ਪਾਰਟੀ ਬਹੁਤ ਪਿਛੜ ਗਈ ਸਿਰਫ ਇਸ ਮੁੱਦੇ ਨੂੰ ਲੈ ਕੇ। ਤੇ ਮੈਨੂੰ ਲੱਗਦਾ ਵੀ ਜਥੇਦਾਰ ਸਾਹਿਬ ਦਾ ਫੈਸਲਾ ਬਿਲਕੁਲ ਸਹੀ ਹੈ, ਉਹ ਕਰਨਗੇ ਜ਼ਰੂਰ। ਉਹਨਾਂ ਦਾ ਬਿਆਨ ਆਇਆ ਸੀਗਾ ਤੇ ਉਹ ਛੇਤੀ ਮੀਟਿੰਗ ਸੱਦ ਰਹੇ ਨੇ ਪੰਜੇ ਸਿੰਘ ਸਾਹਿਬਾਨ ਦੀ, ਤੇ ਫੈਸਲਾ ਲੈਣਾ ਚਾਹੀਦਾ ਤੇ ਮੇਰੇ ਖਿਆਲ ਦੇ ਵਿੱਚ ਸਕਾਰਾਤਮਕ ਹੈ, ਸਾਨੂੰ ਇਹਦੇ ਬਾਰੇ ਦੇਖਣਾ ਚਾਹੀਦਾ। ਤੇ ਲੇਕਿਨ ਉਹਨਾਂ ਨੇ ਜਿਹੜਾ ਇਹ ਕਿਹਾ ਨਾ, ਸਭ ਤੋਂ ਵੱਡੀ ਗੱਲ ਵੀ ਜਿਹੜੀਆਂ ਲੋਕਲ ਕਮੇਟੀਆਂ ਨੇ ਉਹਨਾਂ ਨੂੰ ਚੌਕਸ ਰਹਿਣ ਦੀ ਲੋੜ ਹੈ।
ਹੂੰ
ਉਹਨਾਂ ਨੇ ਇਹ ਕਿਹਾ ਵੀ ਇੱਕ ਜਿਹੜਾ ਸੇਵਾਦਾਰ ਹੋਏਗਾ ਨਾ ਆਪਣੀ ਸੰਗਤ ਦੇ ਵਿੱਚੋਂ, ਉਹ 24 ਘੰਟੇ ਡਿਊਟੀ ਹੋਏਗੀ ਉਸ ਦੀ, 24 ਘੰਟੇ ਡਿਊਟੀ ਕਰੇਗਾ ਉਹ, ਤੇ ਫਿਰ ਦੂਜੇ ਦੀ ਵਾਰੀ ਆਏਗੀ, ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਉੱਥੇ ਜਿਹੜੀ ਬੇਅਦਬੀ ਨਾ ਹੋਵੇ, ਐਸੀ ਕੋਈ ਸਿਰਫਿਰੇ ਲੋਕ ਨਾ ਕੋਈ ਆਪਣੇ ਮਨਸੂਬਿਆਂ 'ਚ ਕਾਮਯਾਬ ਹੋਣ।
ਹਾਂਜੀ। ਹੂੰ
ਤੇ ਇਹ ਇਸ ਕਰਕੇ ਉਹਨਾਂ ਨੇ ਸਾਰਾ ਕੀਤਾ, ਸਾਰੀ ਜ਼ਿੰਮੇਵਾਰੀ ਲੋਕਲ ਕਮੇਟੀ ਤੇ ਪਾਈ ਜਾਣੀ ਹੈ, ਜਿਹੜੀ ਹੁਣ ਸੰਕੇਤ ਜਿਹੜੇ ਮਿਲੇ ਨੇ ਜੀ, ਜਿਹੜੇ ਹਾਂ ਜੀ, ਜਿਹੜੇ ਉੱਥੇ ਉਹਨਾਂ ਨੇ ਕਿਹਾ ਵੀ ਉਹ ਉਹਨਾਂ ਦੀ ਜ਼ਿੰਮੇਵਾਰੀ ਅਸੀਂ ਉਹਨਾਂ ਦੇ ਉੱਪਰ ਪਾਵਾਂਗੇ।
ਜਿਹੜੇ ਉੱਥੇ ਮੌਜੂਦ ਰਹਿਣਗੇ। ਜੀ, ਮੈਂ ਤਾਂ ਜੀ ਇੱਕ ਗੱਲ ਹੈ ਜਿਹੜੀ ਉਹ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਕਹਿ ਰਹੇ ਕਿ ਹਾਲਾਤ ਬਣੇ ਨੇਗੇ, ਉਹ ਇਹ ਹੈ ਕਿ ਇੱਕ ਤਾਂ ਆਪਰੇਸ਼ਨ ਸਿੰਦੂਰ, ਕਿਉਂਕਿ ਬਾਰਡਰ ਸਟੇਟ ਆ ਸਾਡੀ ਪਾਕਿਸਤਾਨ ਦੇ ਅਸੀਂ ਨਾਲ ਲੱਗਦੇ ਹਾਂ, ਤੇ ਦੂਜਾ ਕਹਿੰਦੇ ਹੜ੍ਹ, ਕਹਿੰਦੇ ਬੈਕ ਟੂ ਬੈਕ ਇਸ ਤਰ੍ਹਾਂ ਆਏ ਨੇ ਕਿ ਪੰਜਾਬ ਦੇ ਲੋਕਾਂ ਨੂੰ ਮਾਨਸਿਕ ਤੌਰ ਤੇ ਇਹਨਾਂ ਦੋਵਾਂ ਚੀਜ਼ਾਂ ਨੇ ਬਹੁਤ ਪਰੇਸ਼ਾਨ ਕੀਤਾ ਹੈ। ਕਿਉਂਕਿ ਪਹਿਲਾਂ ਵੀ ਆਪਾਂ ਦੇਖਿਆ ਕਿ ਅੱਧੇ ਤੋਂ ਜ਼ਿਆਦਾ ਪੰਜਾਬ ਅੰਮ੍ਰਿਤਸਰ ਵਾਲੇ ਪਾਸਿਓਂ ਖਾਲੀ ਕਰਨਾ ਪੈ ਗਿਆ, ਉਸ ਤੋਂ ਬਾਅਦ ਹੜ੍ਹਾਂ ਨੇ ਵੀ ਉਸੇ ਏਰੀਏ ਨੂੰ ਜ਼ਿਆਦਾ ਮਾਰ ਕੀਤੀ ਹੈਗੀ। ਤਾਂ ਅਜਿਹੇ ਸਮੇਂ ਦੇ ਵਿੱਚ ਉਹ ਕਹਿੰਦੇ ਕਿ ਮਾਨਸਿਕ ਸਿਹਤ ਨੂੰ ਇੱਕ ਵੱਡੀ ਚਿੰਤਾ ਦਾ ਵਿਸ਼ਾ ਦੱਸ ਰਹੇ ਨੇ। ਕਹਿੰਦੇ ਕਿ ਇਸ ਸੰਬੰਧਿਤ ਪੰਜਾਬ ਸਰਕਾਰ ਇੱਕ ਮਾਨਸਿਕ ਸਿਹਤ ਨੀਤੀ ਵੀ ਲੈ ਕੇ ਆ ਰਹੀ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਅਜਿਹੀ ਸਥਿਤੀ ਦੇ ਵਿੱਚੋਂ ਬਾਹਰ ਕੱਢਣਾ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਸਮੇਂ।
ਬਿਲਕੁਲ ਪ੍ਰਭ ਜੀ, ਇਹੋ ਜਿਹਾ ਫੈਸਲਾ ਮੈਨੂੰ ਲੱਗਦਾ ਵੀ ਬਹੁਤ ਪਹਿਲਾਂ ਲੈ ਲਿਆ ਜਾਣਾ ਚਾਹੀਦਾ ਸੀ। ਅਸੀਂ ਸਾਰੇ ਹੀ ਆਪਣੀ ਫਿਜ਼ੀਕਲ ਜਿਹੜੀ ਸਰੀਰਕ ਸਿਹਤ ਹੈ ਉਹਦੇ ਵੱਲ ਤਾਂ ਬਹੁਤ ਧਿਆਨ ਦਿੰਦੇ ਹਾਂ, ਪਰ ਅਸੀਂ ਆਪਣੀ ਜਿਹੜੀ ਮਾਨਸਿਕ ਸਿਹਤ ਉਹਦੇ ਵੱਲ ਧਿਆਨ ਹੀ ਨਹੀਂ ਦਿੰਦੇ। ਹੁਣ ਤੁਸੀਂ ਦੇਖੋ ਅਮਰੀਕਾ ਦੇ ਵਿੱਚ ਰੋਜ਼ਾਨਾ ਵਾਂਗੂ ਲਗਭਗ ਦੂਜੇ ਤੀਜੇ ਦਿਨ ਹੋ ਹੀ ਜਾਂਦਾ, ਉੱਥੇ ਸ਼ਾਪਿੰਗ ਮਾਲ 'ਚ ਗੋਲੀਆਂ ਚੱਲ ਗਈਆਂ ਜੀ, ਸਕੂਲਾਂ 'ਚ ਗੋਲੀਆਂ ਚੱਲ ਗਈਆਂ।
ਹਾਂਜੀ
ਤਾਂ ਉਹ ਮਾਨਸਿਕ ਦਸ਼ਾ ਹੀ ਆ ਨਾ, ਜੇ ਕੋਈ ਬੰਦਾ ਕਰਦਾ ਤਾਂ ਆਪਣੇ ਜਿਹੜੇ ਹੁਣ ਆਪਣੇ ਗੈਂਗਸਟਰ ਬਣਦੇ ਨੇ, ਚੋਰ ਬਣਦੇ ਨੇ, ਕਤਲ ਹੁੰਦੇ ਨੇ, ਉਹ ਇੱਕ ਮਾਨਸਿਕ ਵਿਕ੍ਰਿਤੀ ਹੈ।
ਹਾਂਜੀ।
ਉਹ ਇੱਕ ਗਲਤ ਇੱਕ ਜੇ ਉਹਦੇ ਸਹੀ ਤਰੀਕੇ ਨਾਲ ਕਾਉਂਸਲਿੰਗ ਹੋਵੇ ਉਸ ਬੰਦੇ ਦੀ, ਹਰੇਕ ਬੰਦੇ ਦੀ ਉਹਦੀ ਮਾਨਸਿਕ ਜਿਹੜੀ ਪੋਜੀਸ਼ਨ ਹੈ ਉਹਦੇ ਉੱਪਰ ਚੈੱਕ ਰੱਖਿਆ ਜਾਵੇ, ਤਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਵਾਪਰ ਸਕਦੀਆਂ।
ਸਥਿਤੀ ਹੈ।
ਤੇ ਇਹ ਬਹੁਤ ਦੇਰ ਬਾਅਦ ਫੈਸਲਾ ਲਿਆ ਗਿਆ, ਮੇਰੇ ਹਿਸਾਬ ਨਾਲ ਇਹ ਬਹੁਤ ਪਹਿਲਾਂ ਲਿਆ ਜਾਣਾ ਚਾਹੀਦਾ ਸੀਗਾ, ਕਿਉਂਕਿ ਜਿਹੜੀ ਬਿਲਕੁਲ ਸਹੀ ਕਿਹਾ ਤੁਸੀਂ, ਆਪਰੇਸ਼ਨ ਸੰਧੂਰ ਜਿਹੜਾ ਹੈਗਾ ਉਹਦੇ ਕਰਕੇ ਕਿੰਨਾ ਲੋਕਾਂ ਦੇ ਵਿੱਚ, ਖਾਸ ਕਰਕੇ ਜਿਹੜੇ ਬਾਰਡਰ ਏਰੀਏ ਦੇ ਸੀਗੇ। ਮੇਰਾ ਇੱਕ ਫਰੈਂਡ ਆ, ਉਹਨਾਂ ਨੇ ਕਿਹਾ ਜਦੋਂ ਅਸੀਂ ਰਾਤ ਨੂੰ ਦੇਖਦੇ ਸੀ ਤਾਂ ਸਾਨੂੰ ਐਂ ਲੱਗਦਾ ਸੀ ਜਿਵੇਂ ਉੱਪਰੋਂ ਆਤਿਸ਼ਬਾਜ਼ੀਆਂ ਨਿਕਲ ਰਹੀਆਂ ਹੋਣ, ਪਰ ਸਾਡੇ ਤੇ ਨਹੀਂ ਸੀ ਡਿੱਗਦੀਆਂ, ਉਹ ਅੱਗੇ ਜਾ ਕੇ ਡਿੱਗਦੀਆਂ ਸੀਗੀਆਂ, ਕਿਉਂਕਿ ਬਿਲਕੁਲ ਬਾਰਡਰ ਦੇ ਨਾਲ ਦੇ ਉਹਨਾਂ ਦਾ ਪਿੰਡ ਹੈਗਾ।
ਹੂੰ
ਤੇ ਇਹ ਉਹ ਲੇਕਿਨ ਉਹ ਰਾਤਾਂ ਨੂੰ ਨੀਂਦ ਨਹੀਂ ਸੀ ਆਉਂਦੀ ਉਹਨਾਂ ਨੂੰ, ਮਾਨਸਿਕ ਤਣਾਅ ਉੱਥੇ ਫੈਲ ਗਿਆ।
ਨਹੀਂ ਆਉਣੀ।
ਬੱਚਿਆਂ ਜਿਹੜੇ ਅੱਜ ਜਿਹੜੇ ਬੱਚੇ ਹੁਣ 5-10 ਸਾਲ ਦੇ, 20 ਸਾਲ ਦੇ ਬੱਚੇ, ਤੇ ਉਹਨਾਂ ਦੇ ਮਨਾਂ ਤੇ ਕੀ ਅਸਰ ਪੈਂਦਾ ਸੀ ਹੁਣ ਤੁਸੀਂ ਦੇਖੋ ਵੀ। ਤੇ ਉਹ ਉਹਨਾਂ ਗੱਲਾਂ ਦੇ ਹੁਣ ਇਹ ਜਿਹੜਾ ਡਾਕਟਰ ਬਲਬੀਰ ਸਿੰਘ ਸਾਡੇ ਸਿਹਤ ਮੰਤਰੀ ਨੇ, ਤੇ ਉਹਨਾਂ ਨੇ ਬਿਲਕੁਲ ਸਹੀ ਦਿਸ਼ਾ ਦੇ ਵਿੱਚ ਸਹੀ ਫੈਸਲੇ ਲਏ ਨੇ, ਤੇ ਇਸ ਪਾਸੇ ਅੱਗੇ ਸੱਚਮੁੱਚ ਇਹਨੂੰ ਵਿਹਾਰਕਤਾ ਨਾਲ ਲਾਗੂ ਕਰਨ ਦੀ ਲੋੜ ਹੈ।
ਹੂੰ ਜੀ। ਮਹਿਤਾਬ ਜੀ, ਅੱਗੇ ਗੱਲ ਕਰਾਂਗੇ ਕਿ ਪੰਜਾਬੀ ਯੂਨੀਵਰਸਿਟੀ ਦੇ ਇੱਕ ਸਹਾਇਕ ਪ੍ਰੋਫੈਸਰ ਨੇ ਕਹਿੰਦੇ ਕਿ ਜਿਸ ਆਧਾਰ ਤੇ ਉਹਨਾਂ ਨੇ ਨੌਕਰੀ ਲਈ ਉਹ ਬੜਾ ਗਲਤ ਤਰੀਕਾ ਵਰਤਿਆ, ਕਿਉਂਕਿ ਉਹਨਾਂ ਨੇ ਕਹਿੰਦੇ ਕਿ ਇੱਕ ਸਰਟੀਫਿਕੇਟ ਬਣਾਇਆ ਜਿਹੜਾ ਕਿ ਜਾਲੀ ਸੀ, ਜਿਹੜਾ ਕਿ ਸ਼ਡਿਊਲ ਕਾਸਟ ਦੇ ਨਾਲ ਸੰਬੰਧਿਤ ਸੀ, ਕਿਉਂਕਿ ਉਹਨਾਂ ਨੂੰ ਪਤਾ ਇੱਕ ਕੋਟਾ ਹੈ, ਇਸ ਦੇ ਤਹਿਤ ਸਾਨੂੰ ਜੌਬ ਜਲਦੀ ਮਿਲ ਜਾਂਦੀ ਹੈ ਜਾਂ ਫਿਰ ਘੱਟ ਮਾਪਦੰਡ ਹੁੰਦੇ ਨੇ ਇਸ ਕੋਟੇ ਦੇ ਵਿੱਚ ਜੇ ਜੌਬ ਲੈਣੀ ਹੈ। ਤਾਂ ਕਹਿੰਦੇ ਕਿ ਉਹ ਹੁਣ ਉਹਦਾ ਖੁੱਲ ਗਿਆ, ਭੇਤ ਖੁੱਲ ਗਿਆ, ਪਤਾ ਲੱਗ ਗਿਆ ਕਿ ਸਰਟੀਫਿਕੇਟ ਜਾਲੀ ਹੈ। ਹੁਣ ਕਮੇਟੀ ਬਣਨੀ ਹੈ, ਇਹਦੇ ਵਿੱਚ ਜਾਂਚ ਹੋਣੀ ਹੈ। ਇੱਕ ਸਹਾਇਕ ਪ੍ਰੋਫੈਸਰ ਜਿਹਨਾਂ ਲੰਬਾ ਸਮਾਂ ਜੌਬ ਕਰ ਲਈ, ਲੰਬਾ ਸਮਾਂ ਸਰਕਾਰ ਤੋਂ ਤਨਖਾਹ ਲੈ ਲਈ, ਹੁਣ ਉਹਦੇ ਭੇਤ ਖੁੱਲ ਰਹੇ ਨੇ। ਕੋਈ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਕਾਫੀ ਕੁਝ ਅਜਿਹਾ ਮਹਿਤਾਬ ਜੀ ਹੋ ਚੁੱਕਿਆ। ਹੁਣ ਸਵਾਲ ਇਹ ਹੈ ਕਿ ਉਹ ਜਾਲੀ ਸਰਟੀਫਿਕੇਟ ਕਿਹਨੇ ਬਣਾ ਕੇ ਦਿੱਤਾ?
ਜੀ, ਉਸ ਲੋਕਲ ਲੈਵਲ ਤੇ ਮੇਰੇ ਖਿਆਲ 'ਚ ਹਾਂ, ਇਹ ਮੋਹਾਲੀ ਦੀ ਖਬਰ ਹੈ ਜੀ ਇਹ।
ਹੂੰ
ਤੇ ਮੋਹਾਲੀ ਦੇ ਵਿੱਚ ਹੀ ਬਣਿਆ ਸੀ ਇਹ, ਉੱਥੇ ਦੇ ਅਧਿਕਾਰੀਆਂ ਨੇ ਹੀ ਬਣਾਇਆ। ਕਿਵੇਂ ਬਣਾਇਆ, ਉਹਦੇ ਲਈ ਕੀ ਸਬੂਤ ਪੇਸ਼ ਕੀਤੇ ਗਏ, ਕੀ ਉਹ ਸੱਚਮੁੱਚ ਇਹੋ ਜਿਹੇ ਸਬੂਤ ਦਿੱਤੇ ਗਏ ਜਿਹੜੇ ਜਾਲੀ ਸੀਗੇ ਤੇ ਉਸ ਦੇ ਬੇਸ 'ਤੇ ਬਣਾਇਆ ਹੋਣਾ ਉਹਨਾਂ ਨੇ, ਤੇ ਕਿਹੜੇ ਅਫਸਰ ਨੇ ਬਣਾਇਆ, ਉਹ ਸਾਰੇ ਹੁਣ ਜਾਂਚ ਦੇ ਘੇਰੇ 'ਚ ਆ ਜਾਣਗੇ ਤੇ ਉਹਨਾਂ ਨੂੰ ਸਜ਼ਾਵਾਂ ਵੀ ਸਖਤ ਹੋਣੀ ਚਾਹੀਦੀਆਂ ਨੇ। ਤੇ ਪਹਿਲਾਂ ਵੀ ਤੁਸੀਂ ਦੇਖਿਆ, ਤੁਸੀਂ ਦੱਸਿਆ ਹੀ ਹੈ ਵੀ ਕਈ ਡਿਪਾਰਟਮੈਂਟਸ ਦੇ ਵਿੱਚ ਜਦੋਂ ਜਾਂਚ ਹੁੰਦੀ ਹੈ ਸਰਟੀਫਿਕੇਟਾਂ ਦੀ, ਤਾਂ ਬਹੁਤ ਸਾਰੇ ਜਿਹੜੇ ਸਰਟੀਫਿਕੇਟ ਨੇ ਉਹ ਜਾਲੀ ਨਿਕਲਦੇ ਨੇ, ਤੇ ਇਹਦੇ ਲਈ ਸਾਡਾ ਐਜੂਕੇਸ਼ਨਲ ਢਾਂਚਾ ਵੀ ਸਵਾਲਾਂ ਦੇ ਘੇਰੇ 'ਚ ਆ ਜਾਂਦਾ। ਤੇ ਉਹ ਕਈ ਥਾਵਾਂ ਦੇ ਉੱਪਰ ਤੁਸੀਂ ਦੇਖੋ ਵੀ ਜਾਲੀ ਡਿਗਰੀਆਂ ਵਿਕਦੀਆਂ ਨੇ।
ਹੂੰ
ਸਾਡੇ ਕਈ ਯੂਨੀਵਰਸਿਟੀਆਂ ਜਿਨ੍ਹਾਂ ਦੇ ਨਾਂ ਲੈਣ ਦੀ ਲੋੜ ਨਹੀਂ ਤੇ ਉਹ ਡਿਗਰੀਆਂ ਵੇਚਦੀਆਂ ਨੇ, ਤੇ ਉੱਥੇ ਤੁਸੀਂ PhD ਦੀ ਡਿਗਰੀ ਲੈਣੀ ਹੈ, ਬੜੇ ਆਰਾਮ ਨਾਲ ਮਿਲ ਜਾਂਦੀ ਹੈ, ਬਹੁਤ ਆਰਾਮ ਨਾਲ ਮਿਲ ਜਾਂਦੀ ਹੈ।
ਹਾਂਜੀ। ਮਿਲ ਜਾਂਦੀ ਹੈ।
ਲੱਖਾਂ ਰੁਪਈਆ ਕੱਢੋ ਤੇ ਤੁਸੀਂ ਡਿਗਰੀਆਂ ਲੈ ਲਓ। ਇਹੋ ਜਿਹੀ ਸਥਿਤੀ ਵਾਸਤੇ ਵੀ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਨੇ, ਸਾਡੀ ਸਭ ਤੋਂ ਵੱਡੀ ਸਮੱਸਿਆ ਸਾਡੀ ਆਬਾਦੀ ਦੀ ਹੈ। ਵਧਦੀ ਆਬਾਦੀ, ਵਧਦੀ ਆਬਾਦੀ 'ਚ ਕਿੱਥੇ ਕਿੱਥੇ ਕੀ ਕੀ ਸੋਚਿਆ ਜਾਵੇ ਤੇ ਕੀ ਕੀ ਕੀਤਾ ਜਾਵੇ। ਸਾਡੇ ਲਈ ਜਦੋਂ ਇਸ ਗੱਲ ਦੇ ਉੱਪਰ ਚਿੰਤਾ ਹੁੰਦੀ ਹੈ ਤਾਂ ਉਹਦੇ ਉੱਪਰ ਗੌਰ ਹੀ ਨਹੀਂ ਕੀਤਾ ਜਾਂਦਾ। ਜਿਵੇਂ ਆਪਾਂ ਗੱਲ ਕੀਤੀ ਕਿ ਮਾਨਸਿਕ ਜਿਹੜੀ ਸਿਹਤ ਬਾਰੇ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀ, ਹੁਣ ਇੱਕ ਬਿਲਕੁਲ ਨਿਵੇਕਲੀਆਂ ਗੱਲਾਂ ਹੋ ਰਹੀਆਂ ਨੇ ਤੇ ਇਹ ਹੋਣੀਆਂ ਚਾਹੀਦੀਆਂ ਨੇ।
ਨਹੀਂ ਸੋਚ।
ਤੇ ਇਸ ਪਾਸੇ ਜੇ ਜਾਅਲੀ ਸਰਟੀਫਿਕੇਟ ਕੌਣ ਬਣਵਾ ਰਿਹਾ, ਕਿਉਂ ਬਣਵਾ ਰਿਹਾ, ਹਨਾ, ਇਹਦੇ ਉੱਪਰ ਪਹਿਲਾਂ ਤੋਂ ਹੀ ਚੈੱਕ ਹੋਣਾ ਚਾਹੀਦਾ। ਕੋਈ ਇਸ ਤਰ੍ਹਾਂ ਦੀਆਂ ਐਪਸ ਹੋਣੀ ਚਾਹੀਦੀਆਂ ਨੇ ਜਾਂ ਇਸ ਤਰ੍ਹਾਂ ਦੇ ਕੋਈ ਸਿਸਟਮ ਹੋਣੇ ਚਾਹੀਦੇ ਨੇ, ਡਿਵੈਲਪ ਕਰਨ ਦੀ ਲੋੜ ਹੈ। ਇਵੋਲਵ ਕਰੋ ਨੀਤੀ ਕਿ ਸਭ ਕੁਝ ਹੋ ਸਕਦਾ, ਕੀ ਨਹੀਂ ਹੋ ਸਕਦਾ।
ਬਿਲਕੁਲ। ਜੀ, ਮਹਿਤਾਬ ਜੀ, ਅੱਗੇ ਗੱਲ ਕਰਾਂਗੇ। ਪੁਨਰ ਸੁਰਜੀਤ ਅਕਾਲੀ ਦਲ ਹੈ ਜਿਹੜਾ, ਹਜੇ ਤਾਂ ਉਹਦਾ ਢਾਂਚਾ ਬਣਾਇਆ ਹੀ ਜਾ ਰਿਹਾ ਹੈ, ਢਾਂਚਾ ਖੜਾ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਢਾਂਚੇ 'ਚ ਬੜੇ ਲੋਕ ਜੁੜਨੇ ਨੇ, ਪਰ ਇਸ ਢਾਂਚੇ ਦੀਆਂ ਲੜਖੜਾਉਣ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਪਹਿਲਾਂ ਤੋਂ ਹੀ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਹੁਣ ਤਜਿੰਦਰਪਾਲ ਸਿੰਘ ਸੰਧੂ ਨੇ, ਉਹਨਾਂ ਨੇ ਵਰਕਿੰਗ ਕਮੇਟੀ ਦੀ ਜਿਹੜੀ ਮੈਂਬਰਸ਼ਿਪ ਹੈ ਉਸ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਪਿਛਲੇ ਹਫਤੇ ਹੀ ਉਹਨਾਂ ਦੀ ਨਿਯੁਕਤੀ ਕੀਤੀ ਗਈ ਸੀ। ਅਜਿਹੇ ਸਮੇਂ ਦੇ ਵਿੱਚ ਤਰਨਤਾਰਨ ਜਦੋਂ ਚੋਣ ਬਿਲਕੁਲ ਸਿਰ ਤੇ ਹੈ, ਉਹਨਾਂ ਵੱਲੋਂ ਸਮਰਥਨ ਹੈ ਜਿਹੜਾ ਉਹ ਦੇ ਦਿੱਤਾ ਗਿਆ ਹੈਗਾ ਉੱਥੇ, ਤਾਂ ਕਿਵੇਂ ਦੇਖਦੇ ਹੋ? ਕਿਉਂਕਿ ਹਜੇ ਇਹ ਐਸਟੈਬਲਿਸ਼ ਹੋ ਰਹੇ ਸੀਗੇ, ਹਜੇ ਉੱਠ ਰਹੇ ਨੇ, ਤਾਂ ਉੱਠਣ ਦੇ ਸਮੇਂ ਜਦੋਂ ਇਹੋ ਜਿਹੀ ਚੀਜ਼ ਆ ਕੇ ਤੁਹਾਡੇ ਨਾਲ ਦੇ ਤੁਹਾਡਾ ਸਾਥ ਨਹੀਂ ਦੇ ਰਹੇ, ਨਾਲ ਦੇ ਤੁਹਾਡੇ ਤੋਂ ਨਾਰਾਜ਼ ਨੇ ਕਿਸੇ ਗੱਲ ਕਰਕੇ, ਤਾਂ ਇਹ ਚੀਜ਼ਾਂ ਕਿਸ ਚੀਜ਼ ਦਾ ਸੰਕੇਤ ਦਿੰਦੀਆਂ ਨੇ?
ਜੀ ਬਿਲਕੁਲ, ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਪੁਨਰ ਸੁਰਜੀਤ ਅਕਾਲੀ ਦਲ ਤੋਂ ਲੋਕਾਂ ਨੂੰ ਬਹੁਤ ਆਸਾਂ ਨੇ ਤੇ ਉਮੀਦ ਹੈ ਕਿ ਉਹ ਉਸ ਹਿਸਾਬ ਨਾਲ ਜਿਵੇਂ ਉਹਨੇ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਕੰਮ ਕਰਕੇ ਦਿਖਾਇਆ ਇਸ ਅਕਾਲੀ ਦਲ ਨੇ, ਨਵੇਂ ਅਕਾਲੀ ਦਲ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਵਾਲੇ ਨੇ, ਤੇ ਉਹ ਸ਼ਲਾਘਾਯੋਗ ਹੈ। ਜਿਹੜੇ ਇਹ ਤੇਜਿੰਦਰਪਾਲ ਸਿੰਘ ਸੰਧੂ ਜੀ ਨੇ, ਇਹ SS board ਦੇ ਚੇਅਰਮੈਨ ਵੀ ਰਹਿ ਚੁੱਕੇ ਨੇ ਤੇ ਇਹਨਾਂ ਨੇ ਕਿਸੇ ਟਾਈਮ ਇਹ ਕਾਂਗਰਸ 'ਚ ਵੀ ਚਲੇ ਗਏ ਸੀਗੇ ਤੇ ਹੁਣ ਇਹਨਾਂ ਦਾ ਇਰਾਦਾ ਸੁਣਿਆ ਕਹਿੰਦੇ ਵੀ ਕਿਸੇ ਪਾਰਟੀ ਵੱਲ ਜਾਣ ਦਾ ਹੈਗਾ। ਇਹਨਾਂ ਨੇ ਜਿਹੜਾ ਮੀਡੀਆ ਨੂੰ ਦੱਸਿਆ ਵੀ ਮੈਂ ਰੁਝੇਵੇਂ ਐਸੇ ਸੀ, ਇਸ ਕਰਕੇ ਮੈਂ ਛੱਡਿਆ, ਲੇਕਿਨ ਸਵਾਲ ਖੜ੍ਹੇ ਹੋ ਜਾਂਦੇ ਨੇ ਵੀ ਅਸਲੀ ਗੱਲ ਕੋਈ ਹੋਰ ਹੈ। ਪਿਛਲੇ ਹਫਤੇ ਤਾਂ ਤੁਹਾਡੀ ਨਿਯੁਕਤੀ ਹੋਈ ਹੈ, ਜੇ ਤੁਸੀਂ ਰੁਝੇਵੇਂ ਸੀ ਤੇ ਤੁਸੀਂ ਕਿਉਂ ਉਹ ਕੀਤੀ? ਔਰ ਹੁਣ ਇਹ ਮੀਡੀਆ ਨਾਲ ਬਹੁਤੀ ਗੱਲ ਵੀ ਨਹੀਂ ਕਰ ਰਹੇ, ਦੱਸ ਨਹੀਂ ਰਹੇ ਵੀ ਅਸਲੀ ਗੱਲ ਕੀ ਹੈਗੀ ਹੈ। ਤੇ ਇਹ ਚਲੋ ਲੋਕਤੰਤਰ ਹੈ, ਸਾਡੀ ਜਮਹੂਰੀਅਤ ਹੈ, ਉਹਨਾਂ ਨੂੰ ਹੱਕ ਹੈ ਆਪਣੇ ਬਾਰੇ ਜੋ ਵੀ ਜਿੱਥੇ ਜਾਣਾ ਜਿੱਥੇ ਛੱਡਣਾ ਉਹਨਾਂ ਦਾ ਹੱਕ ਹੈ।
ਜੀ।
ਲੇਕਿਨ ਜਦੋਂ ਤੁਸੀਂ ਇੱਕ ਪਬਲਿਕ ਸ਼ਖਸੀਅਤ ਬਣ ਜਾਂਦੇ ਹੋ, ਜਨਤਕ ਸ਼ਖਸੀਅਤ ਬਣ ਜਾਂਦੇ ਹੋ, ਤਾਂ ਫਿਰ ਤੁਹਾਨੂੰ ਜਵਾਬ ਦੇਣੇ ਪੈਂਦੇ ਆ, ਤੁਹਾਨੂੰ ਜਵਾਬ ਦੇਣਾ ਚਾਹੀਦਾ, ਟਲਣਾ ਨਹੀਂ ਚਾਹੀਦਾ, ਬਚਣਾ ਨਹੀਂ ਚਾਹੀਦਾ।
ਜੀ ਮਹਿਤਾਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਧੰਨਵਾਦ
ਜੀ। ਸੋ ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।